ਉਸ ਨੇ ਪਾਣੀ ਮੰਗ ਲਿਆ ਸੀ। ਧਿਆਨਾ ਸਾਧੋ ਹੀ ਲੱਗ ਹੋਇਆ। ਜੇ ਪੀਣ ਨੂੰ ਪਾਣੀ ਮੰਗ ਲਿਆ ਸੀ। ਉਹਦਾ ਐਡਾ ਵੱਡਾ ਤਮਾਸ਼ਾ ਜਾਣ ਕੇ ਬਣਾਇਆ। ਚਲੋ ਉਹ ਬਣਾ ਲਿਆ। ਜੇ ਪੀਣ ਨੂੰ ਪਾਣੀ ਦਿੱਤਾ ਹੁੰਦਾ ਤਾਂ ਅੱਜ ਆ ਤੁਹਾਨੂੰ ਚਿੱਠੀ ਲਿਖਣ ਦੀ ਲੋੜ ਨਾ ਪੈਂਦੀ ਹਰਿਆਣੇ ਨੂੰ ਵੀ ਸਾਤੋਂ ਪਾਣੀ ਲੈ ਲਓ। ਪੰਜ ਮਹੀਨਾਂ ਤੋਂ ਪੰਡਤ ਉਸ ਵਾਂਗ ਕੋਈ ਕੰਮ ਨਹੀਂ ਕੀਤਾ। ਪਰ ਹੁਣ ਵੀ ਇਹ ਦਿੱਲੀ ਵਾਲਿਆਂ ਦੇ ਕੇਜਰੀਵਾਲ ਦੇ ਤੇ ਸੋਦੀਆ ਦੇ ਬੋਦੀ ਚੋਂ ਨਿਕਲੇ ਆ ਭਗਵੰਤ ਮਾਨ। ਪਰ ਪੰਜਾਬ ਮੈਰੀ ਇੱਕ ਬੇਨਤੀ ਸੁਣੋ ਨਿਕਲੇ ਆ ਅੱਜ ਵੀ ਪ੍ਰਧਾਨ ਮੰਤਰੀ ਜੀ ਬੇਸ਼ੱਕ ਤੁਸੀਂ ਕੁਛ ਉਲਟ ਕਹਿਣਾ ਉਹਨਾਂ ਨੂੰ ਇਹ ਗੱਲਾਂ ਦਾ ਨਾਲ ਨਹੀਂ ਅੱਜ ਵੀ ਪ੍ਰਧਾਨ ਮੰਤਰੀ ਜੀ ਜਾਂ ਹੋਮ ਮਿਨਿਸਟਰ ਸਾਹਿਬ ਕੋਲ ਜੇ ਇਕੱਲੇ ਜਾਣ ਦੀ ਜਾਨ ਨਹੀਂ ਕਿਉਂਕਿ ਬਹੁਤ ਪੁੱਠਾ-ਕੁੱਠਾ ਬੋਲਦਾ ਹੈ ਨਹੀਂ ਕੰਮ ਕਰ ਰਹੀ ਹੈ ਹੁਣ ਪੈਰਾਮਿਲਟਰੀ ਫੋਰਸਿਸ ਕੰਮ ਕਰ ਰਹੀਆਂ ਹੈ ਉਹ ਕਿਹਦੇ ਕੰਟਰੈਕਸ਼ਨ ਤੇ ਕਰਦੀਆਂ ਹੈ ਡੀਸੀ ਦੇ ਦੇ ਸਰਕਾਰ ਤੋਂ ਸਰਕਾਰ ਹੀ ਗੱਲ ਕਰ ਸਕਦੀ ਹੈ ਜੇ ਮੈਂ ਕਹਿ ਦਵਾਂ ਜੀ 100 ਕਰੋੜ ਦੇ ਦਿਓ ਉਹ ਕੋਈ ਨਹੀਂ ਦੇਊਗਾ ਪਰ ਜਦੋਂ ਸਰਕਾਰ ਅੰਕੜੇ ਦੇਊਗੀ ਵੀ ਇੰਨੇ ਘਰ ਟੁੱਟ ਗਏ ਇੰਨੇ ਮवेशੀ ਮਰ ਗਏ ਇੰਨੀ ਜ਼ਮੀਨਾਂ ਤਬਾਹ ਹੋ ਗਈਆਂ ਇਨਾ ਨੁਕਸਾਨ ਹੋ ਗਿਆ ਤੇ ਉਹਦੇ ਨਾਲ ਸਟੇਟ ਤੇ ਸੈਂਟਰ ਬਹਿ ਜੋ ਹਜੇ ਵੀ ਬਹਿ ਜੋ ਉੱਥੇ ਕੋਈ ਕਮੀ ਨਹੀਂ ਪੈਸੇ ਦੀ ਲੈਣ ਵਾਲੇ ਬਣਨੇ ਚਾਹੀਦੇ ਹੋ ਪਰ ਤੁਸੀਂ ਇਹ ਵੀ ਨਹੀਂ ਕਰਨਾ ਕਿਉਂ ਕਿਉਂਕਿ ਤੁਸੀਂ ਸੈਂਟਰ ਦੇ ਦੁਸ਼ਮਣ ਬਣਾਉਣਾ ਪੰਜਾਬੀਆਂ ਨੂੰ ਖੜਕਾਉਣਾ ਚਿੱਠੀਓ ਪਾ ਦੋ ਟੈਲੀਗ੍ਰਾਮੀ ਕਰ ਦੋ ਮੇਲ ਹੀ ਫੈਕਸੀ ਕਰ ਦੋ ਵੀ ਇੰਨਾ ਨੁਕਸਾਨ ਸਾਡਾ ਹੋਇਆ ਪਰ ਅੱਜ ਤੱਕ ਸਿਰਫ ਬਿਆਨਵਾਜੀ ਤੋਂ ਸਵਾਏ ਕੁਝ ਨਹੀਂ ਪਤਾ ਨਹੀਂ ਕਿਹੜੇ ਘਰਨੇ ਚ ਕਦੇ ਕਹਿਣਾ ਜੀ ਆ ਫਲਾਨੇ ਦਾ ਮਾਈਕ ਆ ਗਿਆ ਫਲਾਨੇ ਦਾ ਆ ਗਿਆ ਤੱਕ ਸ਼ਰਾਬੀ ਹਾਲ ਚ ਰਹਿਣਾ ਇਹ ਮੰਦ ਭਾਗਾ ਇਹ ਪੰਜਾਬ ਲਈ ਇਹ ਕੁਦਰਤੀ ਆਫਤ ਆਈ ਆ ਇਸ ਵੇਲੇ ਲੀਡਰਸ਼ਿਪ ਦਿਖਾਉਣ ਦਾ ਮੌਕਾ ਹੁੰਦਾ ਇਹੀ ਮੌਕੇ ਹੁੰਦੇ ਆ ਜਦੋਂ ਪਤਾ ਲੱਗਦਾ ਵੀ ਲੀਡਰਸ਼ਿਪ ਕੀ ਹੁੰਦੀ ਹੈ ਕਮਾਂਡ ਕੀ ਹੁੰਦੀ ਹੈ ਬਹੁਤ ਪਾਲ ਆ ਗਿਆ ਜਦੋਂ ਵੀਸ਼ੂ ਸ਼ਰਮਾਨੀ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਨੇ ਕੋਈ ਕੋਠੀ ਇਹ ਸਰਕਾਰ ਦੇ ਪੈਸੇ ਦੀ ਪੰਜਾਬ ਸਰਕਾਰ ਦੇ ਕੋਟੇ ਦੀ ਜੇ ਕੋਈ ਕੋਠੀ ਕਿਸੇ ਕੇਜਰੀਵਾਲ ਜਾਂ ਸੋਧੀਆ ਜਾਂ ਹੋਰ ਕੋਈ ਵੜ ਗਿਆ ਤਾਂ ਸਭ ਤੋਂ ਪਹਿਲਾਂ ਮੈਂ ਉਸ ਕੋਠੀ ਦੇ ਬਾਹਰ ਜਾ ਕੇ ਬੈਠੂੰਗਾ ਇਸ ਕਰਕੇ ਹਟ ਜੋਰੇ ਨਜ਼ਾਰੇ ਲੈਣੇ ਹਟ ਜੋਰੇ ਦੇ ਹੈਲੀਕਾਪਟਰਾਂ ਝੂਟੇ ਲੈਣੋ ਹਟ ਜੋਰੇ ਲੈਂਡ ਕਰੂਜ਼ਰਾਂ ਝੂਟੇ ਲੈਣੋ ਨਾ ਜਿਹਦੀ ਕੋਈ ਗੱਲ ਨਾ ਕਰੇ ਕੋਈ ਐਮਐਲਏ ਨੂੰ ਨਹੀਂ ਮਿਲਦਾ ਕਿਸੇ ਨੂੰ ਕਿਸੇ ਨਾਲ ਕੋਈ ਗੱਲ ਨਹੀਂ ਕਰਦਾ ਤੇ ਉਹ ਚੀਫ ਮਿਨਿਸਟਰ ਦਾ ਟੋਟਲ ਲਿੰਕ ਆ ਜਿਹੜਾ ਲੋਕਾਂ ਨਾਲ ਟੁੱਟ ਚੁੱਕਿਆ ਕੋਈ ਵੀ ਸਭਾਏ ਆਪਣੇ ਆਨੰਦ ਲੈਣੇ ਘਰ ਦੇ ਵਿੱਚ ਬਹਿ ਕੇ ਮੈਂ ਕੀ ਕਹਾ ਇਹਦੀਆਂ ਮੈਂ ਸਮਝਦਾ ਇਹਦੀ ਛਿੱਲ ਦੇ ੜਵਾਗੇ ਜੋ ਲੋਕਾਂ ਦੀ ਹਾਲਾਤ ਹੈ ਇਹਨੂੰ ਭੱਜਣਾ ਭੱਜਣਾ ਪਊ ਹੈਲੀਕਾਪਟਰ ਚੋਈ ਉਹ ਐਸਐਚਓ ਮਾਰ ਦੇਣੀ ਸੀ ਉਹ ਐਸਐਚਓ ਉਹਨੂੰ ਕੀ ਵਿਚਾਰੀ ਨੂੰ ਟ੍ਰੇਨਿੰਗ ਆਰਡਰ ਹੋਇਆ ਪੁਲਿਸ ਵਾਲੇ ਇਹਨੂੰ ਕੋਈ ਹੋਰ ਕਿਸੇ ਨੂੰ ਕਰ ਨਹੀਂ ਸਕਦੇ ਪੁਲਿਸ ਸਿੱਖ ਹੁੰਦੀ ਹੈ ਵੀ ਸਰ ਠੀਕ ਤੇ ਉਹ ਚੜ ਗਈ ਵਿਚਾਰੀ ਉਹਨੂੰ ਕੋਈ ਟ੍ਰੇਨਿੰਗ ਸੀ ਜੇ ਉਹ ਡਿੱਗ ਜਾਂਦੀ ਹੈ ਹੈਲੀਕਾਪਟਰ ਚ ਹੈਲੀਕਾਪਟਰ ਇਹ ਯੂਜ਼ ਕਰਨ ਵਾਲਾ ਨਹੀਂਗਾ ਕਿ ਇਹ ਵੀ ਇਹ ਵੀ ਇੱਕ ਮਿਮਿਕ ਇੱਕ ਸਟੰਟ ਇਹ ਹੈਲੀਕਾਪਟਰ ਉਹ ਚੀਜ਼ਾਂ ਲਈ ਨਹੀਂ ਬਣੇ ਹੋਏ ਜਿਹਦੇ ਲਈ ਸਮਗਰੀ ਸਿੱਟੀ ਜਾ ਸਕੇ ਜਾਂ ਇਹਦੇ ਲਈ ਰਿਲੀਫ ਦਿੱਤੀ ਜਾ ਸਕੇ ਉਹ ਹੈਲੀ ਸਭ ਤੋਂ ਪਹਿਲਾਂ ਮੈਂ ਜਿੰਨੇ ਵੀਰੇ ਸਾਲੇ ਮੇਰੇ ਤਰੀਕੇ ਤੇ ਪਹੁੰਚੇ ਨੇ ਕੋਡੇ ਮਾਧਿਅਮ ਨਹੀਂ ਸਾਰਿਆਂ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਜੀ ਤੁਸੀਂ ਬਹੁਤ ਬਾਦੇ ਚੜ ਕੇ ਸਹਿਯੋਗ ਦਿੱਤਾ ਤਾਂ ਉਹਦਾ ਧੰਨਵਾਦ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ ਅੱਜ ਜਿਹੜੀ ਰੈਲੀ ਦੀ ਸੀ ਅੱਜ ਸਵੇਰ ਤੋਂ ਹੀ ਪੈ ਰਿਆ ਸੀ ਤਕਰੀਬਨ ਮਾਰਨਿੰਗ ਤੋਂ ਹੀ ਬਾਰਿਸ਼ ਹੋ ਰਹੀ ਸੀ ਤੇ ਦਿਲ ਦੀ ਐਂਡ ਚੱਲਦੀ ਰਹੀ ਹੈ ਜੀ ਆਪਾਂ ਸਾਰਿਆਂ ਨੇ ਦੇਖਿਆ ਪਰ ਸਾਰੇ ਭਰਾਵਾਂ ਨੇ ਬਹੁਤ ਦਿਲੋਂ ਸਹਿਯੋਗ ਕੀਤਾ ਹਲਕਾ ਵਾਸੀਆਂ ਨੇ ਬਹੁਤ ਪਿਆਰ ਬਖਸ਼ਿਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ ਕਿ ਅਗਲੀ ਰਣਨੀਤੀ ਜਿਹੜੀ ਬੀਜੇਪੀ ਨੂੰ ਅੱਗੇ ਲੈ ਕੇ ਜਾਣ ਦੀ ਕੀ ਹੋਊਗੀ ਜਿਹੜੀ ਰਣਨੀਤੀ ਹੈ ਕਿ ਜਿਹੜੀਆਂ ਸੈਂਟਰ ਦੀਆਂ ਸਭ ਤੋਂ ਪਹਿਲਾਂ ਪਾਲਿਸਿਸ ਚੱਲ ਰਹੀਆਂ ਨੇ ਕਿ ਜਿਹੜੇ ਇੱਕ ਆਮ ਘਰਾਂ ਤੱਕ ਨਹੀਂ ਪਹੁੰਚ ਪਾ ਰਹੀਆਂ ਸਭ ਤੋਂ ਪਹਿਲਾਂ ਆਪਾਂ ਉਹ ਜਿਹੜੀਆਂ ਪਾਲਿਸਿਸ ਨੇ ਉਹ ਜਿਹੜੀਆਂ ਸੇਵਾਵਾਂ ਨੇ ਸੈਂਟਰ ਵੱਲੋਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦਾ ਲਾਭ ਉਠਾਇਆ ਜਾਵੇ ਆਪਾਂ ਉਸ ਨੂੰ ਜਾਨਕਿ ਹਰ ਦੱਪੇ ਤੱਕ ਹਰ ਘਰ ਤੱਕ ਹਰ ਪਿੰਡ ਤੱਕ ਉਹਨਾਂ ਨੂੰ ਪਹੁੰਚਾ ਕੇ ਜਿਸੀ ਗੱਲ ਕਰੀਏ ਜਿਹੜਾ ਸ਼ਹਿਰ ਲੈਵਲ ਤੇ ਤਾਂ ਬੀਜੇਪੀ ਕੰਮ ਜਾਵੇਗਾ ਪਿੰਡ ਲੈਵਲ ਤੇ ਕਿਦਾਂ ਉਹਨੂੰ ਲੈ ਕੇ ਜਾਊਗਾ ਕੀ ਇਹਦੇ ਹੈਗਾ ਤੁਸੀ ਆਪਾਂ ਗੱਲ ਕਰੀਏ ਜੀ ਅੱਜ ਦੇ ਰੈਲੀ ਦੀ ਤਾਂ ਰੈਲੀ ਦੇ ਵਿੱਚ ਤਕਰੀਬਨ ਸ਼ਹਿਰ ਵੀ ਓਨੇ ਹੀ ਸੀ ਜੀ ਪਿੰਡ ਵੀ ਓਨੇ ਹੀ ਸੀ ਤਾਂ ਪਿੰਡਾਂ ਤੱਕ ਤਾਂ ਪਹੁੰਚ ਚੁੱਕੀ ਹੈ ਜੀ ਦਾਨ ਦੀ ਗੱਲ ਇਹ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਆਪਾਂ ਸੈਂਟਰ ਦੀਆਂ ਪਾਲਿਸੀਜ਼ ਬਾਰੇ ਗੱਲ ਕਰਾਂਗੇ ਤੇ ਪਿੰਡਾਂ ਦੇ ਡਵੈਲਪਮੈਂਟ ਦੀ ਗੱਲ ਕਰਾਂਗੇ ਤਾਂ ਉਹਦੇ ਵਿੱਚ ਸਾਰੇ ਪਿੰਡਾਂ ਨਾਲ ਸਹਿਯੋਗ ਦੇਣਾ ਹੈ ਤੁਹਾਡੇ ਨਾਲ ਸਟੇਜ ਉੱਤੇ ਜਿਹੜੇ ਮੰਤਰੀ ਵੀ ਕੋ ਮੌਜੂਦ ਹਨ ਰਾਸ਼ ਨੂੰ ਦੇਖੋ ਨੇ ਤੁਹਾਡੇ ਕੰਨਾਂ ਵਿੱਚ ਕੂਕਾਂ ਵੀ ਮਾਰੀ ਐ ਨਹੀਂ ਕਿਵੇਂ ਉਹਨਾਂ ਨੇ ਕੀ ਜਿਹੜਾ ਕੈਂਡੀਡਟ ਸੁਨੇਹਾ ਜਿਹੜਾ ਤੁਹਾਨੂੰ ਲਾਇਆ ਉਹਨਾਂ ਦਾ ਕੈਂਡੀਡਟ ਸੁਨੇਹਾ ਇਹੀ ਸੀ ਜੀ ਵੀ ਬਹੁਤ ਵੱਡਾ ਕੱਟ ਜਿਹੜਾ ਕਿ ਅੱਜ ਪੂਰੇ ਹਲਕੇ ਦੇ ਨਾਲ ਸਮਨਾਲਾ ਹਲਕੇ ਦੇ ਵਿੱਚ ਮੋਸਟਲੀ ਲੋਕਾਂ ਦੀ ਸੋਚ ਧਾਰਨਾ ਇਹ ਸੀ ਕਿ ਸਮਨਾਲਾ ਹਲਕਾ ਪਿੰਡੂ ਹਲਕਾ ਹੈ ਜੀ ਇਹਨਾਂ ਦੇ ਵਿੱਚ ਪਿੰਡ ਜਾਦਾ ਆਂਦੇ ਨੇ ਸ਼ਹਿਰ ਘੱਟ ਆਂਦੇ ਨੇ ਤੇ ਇੱਥੇ ਭਾਜੀਪੀ ਦਾ ਕੱਟ ਨਹੀਂ ਹੋ ਸਕਦਾ ਪਰ ਪੂਰਾ ਹਲਕਾ ਵਾਸੀਆਂ ਨੇ ਪੂਰਾ ਦੋਸਤ ਭਰਾਵਾਂ ਨੇ

ਨੌਜਵਾਨ ਸੀ ਅਸੀਂ ਉਹਨਾਂ ਦਾ ਦਿਲ ਆ ਜਿਹੜਾ ਟੁੱਟਣਾ ਨਹੀਂ ਚਾਹੁੰਦਾ ਇਸ ਕਰਕੇ ਸਾਰਿਆਂ ਨੇ ਫੈਸਲਾ ਕੀਤਾ ਵੀ ਇਹ ਹੁਣ ਇਹ ਕਰਨਾ ਚਾਹੀਦਾ ਕਿ ਇਹ ਟੀਮ ਨੂੰ ਵੀ ਅੱਗੇ ਹੜਾ ਦੇ ਘੱਟਾ ਚ ਠੀਕ ਲਾਵਾ ਪਰ ਇਹਦੇ ਕੋ ਸ਼ੁਰੂ ਆ ਇਹ ਅੱਜ ਇੱਕ ਨੌਜਵਾਨਾ ਨੇ ਆਪਣੇ ਤੌਰ ਤੇ ਇੱਕ ਬੀਜੇਪੀ ਜੁਆਇਨ ਕਰ ਲਿਆ ਇੱਕ ਸੰਗਠਨ ਨੂੰ ਇੱਕ ਪਾਰਟੀ ਨੂੰ ਕੱਟ ਕਰਨਾ ਅਲੱਗ ਗੱਲ ਹੁੰਦੀ ਹੈ ਸੌਖਾ ਹੁੰਦਾ ਜਿਹੜਾ ਇੰਡੀਵਿਜੂਅਲ ਜਦੋਂ ਉਹ ਪਾਰਟੀ ਜੋਇਨ ਕਰਨਾ ਤੂੰ ਆਪਣੀ ਪਹਿਲੀ ਤਾਕਤ ਦਿਖਾਉਂਦਾ ਬਹੁਤ ਨੌਜਵਾਨ ਨੇ ਜਿਹੜੇ ਉਹ ਨਵੇਂ ਹੁੰਦੇ ਤੇ ਅੱਜ ਉਹ ਨੌਜਵਾਨਾਂ ਦਾ ਬੀਜੇਪੀ ਚ ਤੇ ਉਹ ਵੀ ਦਾਣਾ ਮੰਡੀਆਂ ਚ ਆਉਣਾ ਉਹ ਜਿਹੜਾ ਇੱਕ ਗੱਲ ਬਣਾਈ ਗਈ ਸੀ ਇੱਕ ਤਾਂ ਉਹ ਗੱਲ ਚਾਹੇ ਅਸੀਂ ਅਮਰਗੜ ਤੋਂ ਸ਼ੁਰੂ ਕੀਤੀ ਜੀ ਸਭ ਤੋਂ ਵੱਡੀ ਅਸ਼ਵਨੀ ਜੀ ਨੇ ਰਾਜਪੁਰੇ ਦਾਣਾ ਮੰਡੀ ਚ ਅੱਜ ਸਮਰਾਲਾ ਜਿਹੜਾ ਵਿਰਾਹਦਾ ਹੀ ਪ੍ਰਧਾਨ ਜੀ ਖੜੇ ਆ ਸਾਡਾ ਹੱਕ ਦਾ ਹੱਕ ਹੈ ਇਹਨਾਂ ਨੂੰ ਥੋੜੇ ਬਾਰੇ ਦੱਸਦੇ ਵੀ ਇਕੱਲੇ ਕੱਟ ਕਰਨਾ ਬਹੁਤ ਵੱਡੀ ਗੱਲ ਆ ਤੇ ਇਹਦੇ ਮੈਂ ਸਮਝਦਾ ਸਾਰੇ ਸਾਥੀ ਚਾਹੇ ਉਹ ਕਾਲਜਿਸਟ ਹੋਣ ਚਾਹੇ ਉਹ ਯੂਨੀਵਰਸਿਟੀਆਂ ਚੋਂ ਹੋਣ ਚਾਹੇ ਉਹ ਇਹਦੇ ਪਿਆਰ ਪ੍ਰੇਮ ਨਾਲ ਹੁਣ ਸਾਰੇ ਲੋਕ ਨੇ ਜਿਹੜੇ ਅੱਜ ਉਹ ਬਹੁਤ ਵੱਡੀ ਹਜੇ ਵੀ ਆਈ ਜਾ ਰਹੇ ਆ ਠੀਕ ਹੈ ਸਾਰੀਆਂ ਸੜਕਾਂ ਸਾਰੀਆਂ ਸੜਕਾਂ ਤੇ ਤੇ ਨੌਜਵਾਨਾਂ ਨੇ ਅੱਜ ਇਹ ਆਪਦਾ ਬੀਜੇਪੀ ਜਿਹੜਾ ਮੰਨ ਬਣਾਇਆ ਇਹ ਬਹੁਤ بڑا ਇੱਕ ਮੈਸੇਜ ਆਜੇ ਸਾਰੇ ਪੰਜਾਬ ਸਾਰੇ ਸਾਡੇ ਪਿੰਡੂ ਹਲਕਿਆਂ ਚ ਖਾਸ ਤੌਰ ਤੇ ਨੌਜਵਾਨੇ ਕਹਿ ਰਹੇ ਸੀ ਮੈਂ ਕਹਿਦੀ ਐਡਾ ਕੱਟ ਕਰਨਾ ਬੜਾ ਔਖਾ ਹੈ ਅਸੀਂ ਤਾਂ ਸੋਚਿਆ ਨਹੀਂ ਸੀ ਵੀ ਤੁਸੀਂ ਮੰਡੀ ਚ ਕੱਟ ਕਰ ਸਕਦੇ ਹੋ ਮੈਂ ਕਹਿ ਰਿਆ ਸੀ ਕਿਸੇ ਹਾਲ ਚ ਰੱਖ ਲਓ ਉਹ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਪੁੱਤਾਂ ਅਸੀਂ ਮਜ਼ਦੂਰਾਂ ਦੇ ਪੁੱਤਾਂ ਤੇ ਸਾਡੇ ਲਈ ਇਹ ਜੇ ਮੈਦਾਨ ਇਹ ਜੇ ਸ਼ੈਡ ਭਰਨੇ ਕੋਈ ਔਖੇ ਨਹੀਂ ਤੇ ਜਦੋਂ ਤੁਹਾਨੂੰ ਪਤਾ ਇਹ ਪਾਰਟੀ ਦੇ ਕਿਸੇ ਦੇ ਕਰੇ ਤੇ ਨਹੀਂ ਹੁੰਦਾ ਪਾਰਟੀਆਂ ਤਾਂ ਲੱਗੀਆਂ ਰਹਿੰਦੀਆਂ ਪਰ ਜਦੋਂ ਆਪ ਮਾਰੇ ਲੋਕ ਮਨ ਬਣਾ ਦੇਣ ਮੋਦੀ ਦੀ ਜੀ ਬਈ ਨਹੀਂ ਕੇਂਦਰ ਦੀ ਸਰਕਾਰ ਮੋਦੀ ਦੀ ਸਰਕਾਰ ਪੰਜਾਬ ਚ ਅਸੀਂ ਲੈ ਕੇ ਆਉਣੀ ਹੈ ਡਬਲ ਇੰਜਨ ਚਲਾਉਣਾ ਉਹ ਅੱਜ ਉਹ ਸੰਕੇਤ ਨੇ ਜਿਹੜੇ ਇੱਕ ਸਵਾ ਸਾਲ ਪਹਿਲਾਂ ਹੀ ਉਸ ਸੰਕੇਤਾਂ ਜਿਹੜੇ ਮਿਲ ਲੱਗੇ ਇਹ ਰਿਪੋਰਟਾਂ ਇਹ ਰਿਪੋਰਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੀਚਨ ਕਰ ਰਹੀ ਹੈ ਉਹ ਸਾਡੇ ਕੈਂਪ ਜਿਹੜੇ ਪਿੰਡਾਂ ਚ ਲੱਗੇ ਸਕੀਮਾਂ ਲੈ ਕੇ ਉਹ ਸਾਡੇ ਲੀਡਰਾਂ ਦੀ ਫੜਾਫੜਾਈ ਉਹ ਕੈਂਪ ਅੱਜ ਵੀ ਨਾਂ ਲੱਗਣ ਦੇ ਨਾਲ ਉਹਨਾਂ ਦੀ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜਾ ਗੱਲ ਤੱਕ ਇੱਕ ਦੂਜੇ ਨੂੰ ਦੇਖ ਕੇ ਵੀ ਜਰਦੇ ਨਹੀਂ ਸੀ ਦੇਖ ਕੇ ਵੀ ਮੀਡੀਆ ਚ ਬੋਲਦੇ ਸੀ ਤੇ ਉਹ ਇੱਕ ਦੂਜੇ ਦੇ ਜਿਹੜੇ ਸੀਐਮ ਬਣਦੇ ਸੁਪਨੇ ਸਾਰੇ 12 15 ਸੋਚਦੇ ਸੀ ਬੀਜੇਪੀ ਦੀ ਚੜ੍ਹਦੀ ਨੌਜਵਾਨਾਂ ਦੀ ਮਜ਼ਦੂਰਾਂ ਦੀ ਕਿਸਾਨਾਂ ਦੀ ਗਰੀਬਾਂ ਦੀ ਇਹ ਤਾਕਤ ਦੇਖਦੇ ਹੋਏ ਹਾਈ ਕਮਾਂਡ ਨੇ ਉਹਨਾਂ ਦੀਆਂ ਵੀ ਝੂਠੀਆਂ ਜੱਫੀਆਂ ਪੋਈਆਂ ਉਹ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇਕੱਠੇ ਆ ਪਰ ਉਦੋਂ ਬਾਅਦ ਉਹਨਾਂ ਦਾ ਤਾਂ ਉਹੀ ਹਾਲ ਰਹਿਣਾ ਹੈ ਉਸ ਕਾਂਗਰਸ ਦਾ ਸਾਨੂੰ ਪਤਾ ਪਰ ਇਹ ਸੰਕੇਤ ਨੇ ਵੀ ਦੋਨੋਂ ਪਾਰਟੀਆਂ ਚਾਹੇ ਸੱਤਾ ਚਾਹੇ ਆਪੋਜੀਸ਼ਨ ਚਾਹੇ ਉਹਨਾਂ ਦੇ ਹਾਲਾਤ ਕੀ ਨੇ ਇਹ ਸਾਹਮਣੇ ਕੇਤੇ ਸਰਕਾਰ ਨੇ 611 611 ਕਰੋੜ وچ 4229 ਕਰੋੜ ਰੁਪਏ ਫਲੱਡ ਪੰਜਾਬ ਨੂੰ ਫਲੱਡ ਨਹੀਂ ਦਾ ਲੇਕਿਨ ਉਹ ਨੂੰ ਦਿੱਤੀ ਕੋ ਗਿਆਨ ਤੇ ਲਗੀ ਲੋਕੀ ਸਹਾਇਤ ਰਾਈਟ ਰਾਈ ਕਰਦੇ ਕੋ ਮੁੱਖ ਮੰਤਰੀ ਦਾ ਮੈਂ ਹਜੇ ਕਿ ਪੋਲਿਟਿਕਸ ਨਹੀਂ ਕਰਦੀ ਲੋਕਾਂ ਚ ਬਹੁਤ ਤਕਲੀਫ ਉੱਥੇ ਜਾ ਕੇ ਪਰ ਲੋਕੀ ਫੋਟੋਆਂ ਨਹੀਂ ਖਿਚਾਉਣੀਆਂ ਮੈਂ ਇਸ ਗੱਲ ਨੂੰ ਹਿੱਟ ਵੀ ਇੱਕ ਡਿਸਾਸਟਰ ਮੈਨੇਜਮੈਂਟ ਇੱਕ ਜਿਹੜੀ ਕੁਦਰਤੀ ਆਫਤ ਆਉਂਦੀ ਹੈ ਉਹਦੇ ਲਈ ਫੰਡ ਹੁੰਦੇ ਆ ਹਰ ਡਿਸਟ੍ਰਿਕਟ ਦੇ ਕੋਲ ਹਰ ਜ਼ਿਲ੍ਹੇ ਦੇ ਕੋਲ ਉਹਦੇ ਕੰਟਰੋਲ ਕੀਦਾ ਹੁੰਦਾ ਡਿਸਟ੍ਰਿਕਟ ਕਲੈਕਟਰ ਕਲੈਕਟਰ ਜਿਹਨੂੰ ਕਹਿੰਦੇ ਉਹ ਡੀਸੀ ਹੁੰਦਾ ਆਪਾਂ ਜਿਵੇਂ ਡੀਸੀ ਕਹਿੰਦੇ ਡੀਸੀ ਦੇ ਕੋਲ ਉਹ ਫੰਡ ਹੁੰਦੇ ਆ ਤੇ ਬਾਰ ਬਾਰ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਵੀ ਅਸੀਂ ਦਿੱਲੀ ਵਾਲਿਆਂ ਕੋਲ ਕਿਉਂ ਜਾਈਏ ਜੀ ਵੀਡੀਓ ਕਿਸੇ ਸਾਰੇ ਨੇ ਚਲਾਈਆਂ ਏ ਤੁਹਾਡੇ ਚੈਨਲਾਂ ਤੇ ਕਿਹਾ ਵੀ ਸਾਡੇ ਕੋਲ ਜਿਹੜਾ ਡਿਜਾਸਟਰ ਮੈਨੇਜਮੈਂਟ ਦਾ ਉਹ ਇੰਨਾ ਜ਼ਿਆਦਾ ਫੰਡ ਪਿਆ ਏ ਵੀ ਸਾਨੂੰ ਕੀ ਲੋੜ ਆ ਕਿਸੇ ਵੱਲ ਦੇਖਣ ਦੀ ਤੇ ਅੱਜ ਉਹ ਪੈਸਾ ਜਿਵੇਂ ਪਾਣੀ ਵਹਿ ਰਿਹਾ ਉਸੇ ਤਰੀਕੇ ਨਾਲ ਪੈਸਾ ਲੋਕਾਂ ਦੇ ਲਈ ਮੈਂ ਕੱਲ ਵੀ ਕਿਹਾ ਸੀ ਪਰਸੋਂ ਵੀ ਕਿਹਾ ਸੀ ਵੀ ਕੰਨਾ ਕੰਨਾ ਸਾਹਿਬ ਮੀਡੀਆ ਚ ਦੱਸੋ ਕਿ ਕਿੰਨਾ ਕਿੰਨਾ ਤੁਹਾਡੇ ਕੋਲ ਜ਼ਿਲ੍ਹੇ ਚ ਪੈਸਾ ਪਿਆ ਏ ਕਿੰਨਾ ਲੋਕਾਂ ਤੇ ਤੁਸੀਂ ਖਰਚ ਕੀਤਾ ਪਤਾ ਤਾਂ ਕਦ ਲੱਗਿਆਗਾ ਨਾ ਤੇ ਦੂਜੀ ਗੱਲ ਮੈਂ ਇੱਕ ਗੱਲ ਬੇਨਤੀ ਕਰਦਾ ਤੁਹਾਡੇ ਚੈਨਲ ਨਾਲ ਹੀ ਸਾਰੀ ਆਮ ਆਦਮੀ ਪਾਰਟੀ ਨੂੰ ਹਰ ਇੱਕ ਨੂੰ ਦੁਸ਼ਮਣ ਨਾ ਬਣਾਓ ਹਰ ਨੂੰ ਦੁਸ਼ਮਣ ਨਾ ਬਣਾਓ ਸਾਰੇ ਆਪਾਂ ਪਿਆਰ ਨਾਲ ਅੱਜ ਬਿਆਨ ਦੇ ਰਹੇ ਹਾਂ ਜੀ ਮੈਂ ਇਹ ਨਹੀਂ ਕਹਿੰਦਾ ਕਿਸ ਦਾ ਹੱਕ ਬਣਦਾ ਜੇ ਕਿਸੇ ਨੇ ਪਾਣੀ ਮੰਗ ਲਿਆ ਸੀ ਧਿਆਨਾਂ ਸਾਤੋਂ ਹੀ ਲੱਗ ਹੋਇਆ ਜੇ ਪੀਣ ਨੂੰ ਪਾਣੀ ਮੰਗ ਲਿਆ ਸੀ ਉਹਦਾ ਐਡਾ ਵੱਡਾ ਤਮਾਸ਼ਾ ਜਾਣ ਕੇ ਬਣਾਇਆ ਚਲੋ ਉਹ ਬਣਾ ਲਿਆ ਜੇ ਪੀਣ ਨੂੰ ਪਾਣੀ ਦਿੱਤਾ ਹੁੰਦਾ ਤਾਂ ਅੱਜ ਆ ਤੁਹਾਨੂੰ ਚਿੱਠੀ ਲਿਖਣ ਦੀ ਲੋੜ ਨਾ ਪੈਂਦੀ ਹਰਿਆਣੇ ਨੂੰ ਵੀ ਸਾਤੋਂ ਪਾਣੀ ਲੈ ਲਓ ਇਹ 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 ਦੁਸ਼ਮਣੀਆਂ ਦੂਰੀਆਂ ਵਧਾਉਣ ਦਾ ਕੁਝ ਨਹੀਂ ਬਣਦਾ ਤੇ ਅੱਜ ਸਾਰੇ ਤੁਹਾਡੀ ਮਦਦ ਤੇ ਆਏ ਹੁੰਦੇ ਪਰ ਉਦੋਂ ਤੁਸੀਂ ਮਖੌਲ ਲੜਾਏ ਜਾਜਾ ਕੋਥੇ ਕੋਈ ਪਾਣੀ ਪੀਣ ਨੂੰ ਤਰਸ ਰੇ ਸੀ ਉਹ ਕੌਣ ਸੀ ਗੈਰ ਸੀ ਸਾਡਾ ਹੀ ਜਦੋਂ ਕੋਈ ਐਜੀਟੇਸ਼ਨ ਹੁੰਦਾ ਕਿਸਾਨ ਦਾ ਪੰਜਾਬ ਰੇ ਨਾ ਇਕੱਠਾ ਬੈਠਾ ਹੁੰਦਾ ਕਿ ਨਹੀਂ ਉਹ ਟਰਾਲੀ ਚੋਰੋ ਤੁਹਾਨੂੰ ਤਾਂ ਕੋਈ ਸ਼ਰਮ ਹੈ ਨਹੀਂ ਤੁਸੀਂ ਤਾਂ ਕਦੇ ਵੀ ਨਟਕੀਆਂ ਤੋਂ ਸਵਾਏ ਤਮਾਸ਼ੀ ਵੀ ਨਾ ਪੰਡਤੋਂ ਸਵਾਏ ਕੋਈ ਕੰਮ ਨਹੀਂ ਕੀਤਾ ਪਰ ਹੁਣ ਵੀ ਇਹ ਦਿੱਲੀ ਵਾਲਿਆਂ ਦੇ ਕੇਜਰੀਵਾਲ ਦੇ ਤੇ ਸੋਦੀਆ ਦੇ ਗੋਦੀ ਚੋਂ ਨਿਕਲੇ ਆ ਭਗਵਾਨ ਜੀ ਪਰ ਪੰਜਾਬ ਮੈਂ ਇੱਕ ਬੇਨਤੀ ਸੁਣੋ ਨਿਕਲੇ ਆ ਅੱਜ ਵੀ ਪ੍ਰਧਾਨ ਮੰਤਰੀ ਜੀ ਬੇਸ਼ੱਕ ਤੁਸੀਂ ਕੁਛ ਉਲਟ ਕਹਿਣਾ ਉਹਨਾਂ ਨੂੰ ਇਹ ਗੱਲਾਂ ਦਾ ਨਾਲ ਨਹੀਂ ਅੱਜ ਵੀ ਪ੍ਰਧਾਨ ਮੰਤਰੀ ਜੀ ਜਾਂ ਹੋਮ ਮਿਨਿਸਟਰ ਸਾਹਿਬ ਪਰ ਜੇ ਇਕੱਲੇ ਜਾਣ ਦੀ ਜਾਨ ਨਹੀਂ ਕਿਉਂਕਿ ਬਹੁਤ ਪੁੱਠਾ ਕੁੱਤਾ ਬੋਲਦਾ ਹੈ ਸਾਰੀਆਂ ਆ ਪਾਰਟੀਆਂ ਚਾਹੇ ਕਾਂਗਰਸ ਹੋਵੇ ਉਹਨਾਂ ਨੇ ਵੀ ਕਿਹਾ ਜਾਖੜ ਸਾਹਿਬ ਬੀਜੇਪੀ ਹੋਵੇ ਅਕਾਲੀ ਦਲ ਹੋਵੇ ਕਾਂਗਰਸ ਸਭ ਨੂੰ ਨਾਲ ਲਾ ਡਾ ਕੇ ਜਿਹਨੂੰ ਤੂੰ ਚਾਹਨਾ ਉਹ ਇੱਕ ਟੀਮ ਬਣਾ ਕੇ ਟਾਈਮ ਲੈ ਲੋ ਮਾਨ ਸਾਹਿਬ ਪ੍ਰਧਾਨ ਮੰਤਰੀ ਤੋਂ ਆਪਣੀ ਇਸ ਇਹ ਜਿਹੜੇ ਦਿੱਲੀ ਵਾਲੇ ਆ ਇਹ ਤਾਂ ਤਬਾਹ ਕਰਨਾ ਚਾਹੁੰਦੇ ਆ ਇਹ ਤਾਂ ਪੰਜਾਬ ਲੁੱਟਣਾ ਚਾਹੁੰਦੇ ਆ ਤੁਸੀਂ ਪੰਜਾਬ ਲਈ ਕਿਉਂਕਿ ਇਹ ਅੰਕੜੇ ਇਕੱਲੇ ਸੀਐਮ ਦੇ ਕੋਲ ਹੁੰਦੇ ਆ ਮਹਿਕਮਿਆਂ ਕੋਲ ਹੁੰਦੇ ਆ ਵੀ ਕਿੰਨੇ ਤੇ ਸਰਕਾਰ ਤੋਂ ਸਰਕਾਰ ਹੀ ਗੱਲ ਕਰ ਸਕਦੀ ਹੈ ਜੇ ਮੈਂ ਕਹਿ ਦਵਾਂ ਜੀ 100 ਕਰੋੜ ਦੇ ਦਿਓ ਉਹ ਕੋਈ ਨਹੀਂ ਦੇਊਗਾ ਪਰ ਜਦੋਂ ਸਰਕਾਰ ਅੰਕੜੇ ਦਊਗੀ ਵੀ ਇੰਨੇ ਘਰ ਟੁੱਟ ਗਏ ਇੰਨੇ ਮवेशੀ ਮਰ ਗਏ ਇੰਨੀ ਜ਼ਮੀਨਾਂ ਤਬਾਹ ਹੋ ਗਈਆਂ ਇਨਾ ਨੁਕਸਾਨ ਹੋ ਗਿਆ ਤੇ ਉਹਦੇ ਨਾਲ ਸਟੇਟ ਤੇ ਸੈਂਟਰ ਬਹਿ ਜੋ ਹਜੇ ਵੀ ਬਹਿ ਜੋ ਉੱਥੇ ਕੋਈ ਕਮੀ ਨਹੀਂ ਪੈਸੇ ਦੀ ਲੈਣ ਵਾਲੇ ਬਣਨੇ ਚਾਹੀਦੇ ਹੋ ਪਰ ਤੁਸੀਂ ਇਹ ਵੀ ਨਹੀਂ ਕਰਨਾ ਕਿਉਂ ਕਿਉਂਕਿ ਤੁਸੀਂ ਸੈਂਟਰ ਦੇ ਦੁਸ਼ਮਣ ਬਣਾਉਣਾ ਪੰਜਾਬੀਆਂ ਨੂੰ ਜੋ ਅੱਜ ਤੱਕ ਪੰਜਾਬ ਦੀਆਂ ਸਰਕਾਰਾਂ ਦੀ ਰਹੀ ਆ ਵੀ ਸੈਂਟਰ ਨੂੰ ਨਾਲ ਦੁਸ਼ਮਣੀ ਪਾ ਕੇ ਰੱਖੋ ਪੰਜਾਬ ਦੀ ਤੇ ਜਿਹਦੇ ਨਾਲ ਨੁਕਸਾਨ ਕੀਤਾ ਹੁੰਦਾ ਥੋਡੀਆਂ ਲੈਂਡ ਕਰੂਜ਼ਰ ਤਾਂ ਮੰਦ ਨਹੀਂ ਹੋਣੀ ਆ ਤੁਹਾਡੇ ਤੋਂ ਉਰ ਨੇ ਕੁਟੋਲੇ ਚੱਲ ਰਹੇ ਆ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਨੇ ਸੋਚਿਆ ਸੀ ਫਸਲ ਆਊ ਕਰਜ਼ਾ ਲਾਉ ਕਿਸੇ ਕੁੜੀ ਦਾ ਵਿਆਹ ਕਰੂੰ ਕਿਸੇ ਬੇਟੀ ਦਾ ਵਿਆਹ ਕਰੂੰ ਥੋੜਾ ਕੀ ਜਾਣਾ ਭਾਈ ਇਸ ਕਰਕੇ ਰੱਬ ਦੇ ਵਾਸਤੇ ਦਿੱਲੀ ਦਰਵਾਜ਼ਾ ਖੜਕਾਓ ਜਾ ਕੇ ਜੇ ਨਹੀਂ ਖੜਕਾਉਣਾ ਚਿੱਠੀਓ ਪਾ ਦਿਓ ਟੈਲੀਗ੍ਰਾਮ ਹੀ ਕਰ ਦਿਓ ਮੇਲ ਹੀ ਫੈਕਸੀ ਕਰ ਦਿਓ ਵੀ ਇੰਨਾ ਨੁਕਸਾਨ ਸਾਡਾ ਹੋਇਆ ਪਰ ਅੱਜ ਤੱਕ ਸਿਰਫ ਬਿਆਨਵਾਜੀ ਤੋਂ ਸੁਭਾਏ ਕੁਛ ਨਹੀਂ ਪਤਾ ਨਹੀਂ ਕਿਹੜੇ ਘਰਨੇ ਚ ਕਦੇ ਕਹਿਣਾ ਜੀ ਆ ਫਲਾਨੇ ਦਾ ਮਾਈਕ ਆ ਗਿਆ ਫਲਾਨੇ ਦਾ ਆ ਗਿਆ ਇਹ ਜਿਹੜੀ ਸ਼ਰਾਬ ਆ ਨਾ ਇਹ ਮੈਂ ਸਮਝਦਾ ਇਨੀ ਜ਼ਿਆਦਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਇਨਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਵੀ ਸੋਚਣ ਦੀ ਸ਼ਕਤੀ ਤੇ ਕੰਮ ਦੀ ਸ਼ਕਤੀ ਆ ਜਿਹੜੀ ਭਗਵੰਤ ਮਾਨ ਸਾਹਿਬ ਦੀ ਉਹ ਵੀ ਚਲੀ ਉਹ ਵੀ ਚਲੀ ਗਈ ਮੈਂ ਇਹ ਗੱਲਾਂ ਕਹਿਣਾ ਨਹੀਂ ਚਾਹੁੰਦਾ ਪਰ ਜੋ ਉਹਨਾਂ ਦੇ ਹਾਲਾਤ ਦੇਖਿਆ ਜੋ ਉਹਨਾਂ ਦੀ ਸ਼ਕਲ ਦੇਖੀ ਆ ਇਸ ਤਰੀਕੇ ਨਾਲ ਲੱਗਦਾ ਬਈ ਫੂਰੇ ਹਾਲਤ ਨੇ ਪਤਾ ਨਹੀਂ ਕਿਹੜੀ ਪੀਂਦੇ ਆ ਕਿਹੜੀ ਨਹੀਂ ਪੀਂਦੇ ਜਿੱਟੂ ਜੀ ਜੇ ਉਹ ਪੀਂਦੇ ਆ ਮੈਨੂੰ ਲੱਗਦਾ ਕੋਈ ਗੰਦੀ ਪੀਂਦੇ ਆ ਮੁੱਖ ਮੰਤਰੀ ਨੂੰ ਤਾਂ ਚੰਗੀ ਸ਼ਰਾਬ ਮਿਲ ਜੂ ਜੇ ਪੀਣੀ ਆ ਚੰਗੀ ਪੀ ਲੋ ਹੋਰ ਮੁੱਖ ਮੰਤਰੀ ਵੀ ਪਹਿਲਾਂ ਪੀਂਦੇ ਸੀ ਪਰ ਕਦੇ ਉਹ ਕੰਮ ਤਾਂ ਕਰਦੇ ਸੀ ਪੀਣ ਵਾਲੇ ਤਾਂ ਬਥੇਰੇ ਆਏ ਪਰ ਇਹ ਕੰਮ ਇੱਕੋ ਹੀ ਰੱਖਣਾ ਸਵੇਰ ਤੋਂ ਸ਼ਾਮ ਤੱਕ ਸ਼ਰਾਬੀ ਹਾਲਤ 'ਚ ਰਹਿਣਾ ਇਹ ਮੰਦ ਭਾਗ ਆਇਆ ਪੰਜਾਬ ਲਈ ਇਹ ਕੁਦਰਤੀ ਆਫਤ ਆਈ ਹੈ ਇਸ ਵੇਲੇ ਲੀਡਰਸ਼ਿਪ ਦਿਖਾਉਣ ਦਾ ਮੌਕਾ ਹੁੰਦਾ ਇਹੀ ਮੌਕੇ ਹੁੰਦੇ ਜਦੋਂ ਪਤਾ ਲੱਗਦਾ ਵੀ ਲੀਡਰਸ਼ਿਪ ਕੀ ਹੁੰਦੀ ਹੈ ਕਮਾਂਡ ਕੀ ਹੁੰਦੀ ਹੈ ਸਰਪੱਜਾ ਦੇ ਕੇਂਦਰ ਮੰਤਰੀ ਵਿਜੇਂਦਰ ਗੋਇਰ ਨੇ ਵੀ ਖਾਸ ਅਲਿਗੇਸ਼ਨ ਲਗਾਇਆ ਕਹਿੰਦੇ ਜਿਹੜਾ ਫਲੱਡ ਦੇ ਕੋਈ ਜਦੋਂ ਕੇਂਦਰ ਸਰਕਾਰ ਦਾ ਕੁਝ ਰਹਿ ਇਹਨਾਂ ਦੇ ਮੰਤਰੀ ਫਿਰ ਬੈਠੇ ਉਹੀ ਕਹਿਣਾ ਨਾ ਇੱਕ ਬਿਆਨ ਦੇਣਾ ਆਉਂਦਾ ਕਦੇ ਇਹ ਮੰਤਰੀ ਨੂੰ ਪੁੱਛ ਲੋ ਤੇ ਤੁਸੀਂ ਮੰਤਰੀ ਜੀ ਕਦੇ ਦਿੱਲੀ ਗਏ ਹੋ ਤੁਸੀਂ ਕਦੇ ਆਪਣੇ ਮੰਤਰੀ ਨਾਲ ਚਿੱਠੀ ਲਿਖੀ ਹੋਵੇ ਕਦੇ ਟੈਲੀਫੋਨ ਤੇ ਗੱਲ ਕੀਤੀ ਹੋਵੇ ਹੁਣ ਵੀ ਕੀਤੀ ਹੋਵੇ ਤੁਸੀਂ ਇੱਕ ਗੱਲ ਇਹਦੇ ਨਾਲ ਕੀ ਮਿਲ ਜੂਗਾ ਤੁਸੀਂ ਪੰਜਾਬ ਦੀ ਦੁਸ਼ਮਣੀ ਪਵਾ ਕੇ ਸੈਂਟਰ ਨਾਲ ਲੱਭੂਗਾ ਕੀ ਕੀ ਮਿਲ ਜੂਗਾ ਇਹਦੇ ਨਾਲ ਮੈਨੂੰ ਇਹ ਨਹੀਂ ਸਮਝ ਆਉਂਦੀ ਤੁਸੀਂ ਆਪਣੇ ਆਰਾਮ ਕਰ ਰਹੇ ਹੋ ਤੇ ਦੂਜੀ ਗੱਲ ਹੋਰ ਸੁਣ ਲਓ ਕਿ ਮੈਂ ਮੰਤਰੀਆਂ ਸੰਤਰੀਆਂ ਨੂੰ ਆਮ ਆਦਮੀ ਨੂੰ ਕਹਿਣਾ ਚਾਹੁੰਦੇ ਹਾਂ ਜੇ ਕੋਈ ਕੋਠੀ ਇਹ ਸਰਕਾਰ ਦੇ ਪੈਸੇ ਦੀ ਪੰਜਾਬ ਸਰਕਾਰ ਦੇ ਕੋਟੇ ਦੀ ਜੇ ਕੋਈ ਕੋਠੀ ਚ ਕਿਸੇ ਕੇਜਰੀਵਾਲ ਦਾ ਸੋਦੀਆ ਜਾਂ ਹੋਰ ਕੋਈ ਵੜ ਗਿਆ ਤਾਂ ਸਭ ਤੋਂ ਪਹਿਲਾਂ ਮੈਂ ਉਸ ਕੋਠੀ ਦੇ ਬਾਹਰ ਜਾ ਕੇ ਬੈਠੂੰਗਾ ਇਸ ਕਰਕੇ ਹਟ ਜੋਰੇ ਨਜ਼ਾਰੇ ਲੈਣੇ ਹਟ ਜੋਰੇ ਦੇ ਹੈਲੀਕਾਪਟਰ ਝੂਟੇ ਲੈਣੋ ਹਟ ਜੋਰੇ ਲੈਂਡ ਕਰੂਜ਼ਰ ਨਾਲ ਝੂਟੇ ਲੈਣੋ ਬਹੁਤ ਬਰਵਾਦੀ ਕਰਤੀ ਸੀਐਮ ਤਾਂ ਸ਼ਰਾਬੀ ਕਰਕੇ ਸਿੱਟਿਆ ਹੀ ਹੋਇਆ ਉਹ ਤਾਂ ਨਲਾਕ ਹੈ ਐਸਾ ਜਿਹੜਾ ਤੁਹਾਡੇ ਚੁੰਗਲ ਤੋਂ ਨਹੀਂ ਨਿਕਲ ਪਾ ਰਿਹਾ ਪਰ ਤੁਸੀਂ ਇਹ ਗੱਲ ਨਾ ਕਰ ਲਿਓ ਕਿਤੇ ਮੈਂ ਤੁਹਾਨੂੰ ਵੀ ਕਹਿ ਤੀ ਅਸੀਂ ਬਹੁਤ ਦੁਖੀ ਆ ਬੜੇ ਸਤੇ ਹੋਏ ਆ ਬਹੁਤ ਬੜਾ ਨੁਕਸਾਨ ਸਾਡਾ ਪੰਜਾਬ ਦਾ ਹੋ ਗਿਆ ਤੇ ਤੁਸੀਂ ਬੇੜਾ ਕਰ ਕੀਤਾ ਜੇ ਤੁਸੀਂ ਧਿਆਨ ਰੱਖਦੇ ਅੱਜ ਇਹਨਾਂ ਦੇ ਐਮਐਲਏ کہہ ਰਹੇ ਮੈਂ ਥੋੜੀ ਕਹਿ ਰਹੇ ਹਰ ਐਮਐਲਏ ਹੱਥ ਜੋੜ ਕੇ ਖੜਾ ਜਦੋਂ ਲੋਕ ਪਿੰਡਾਂ ਚ ਨਹੀਂ ਵੜਨ ਦੇ ਰਹੇ ਹੱਥ ਜੋੜੀ ਖੜੇ ਆ ਵੀ ਸਾਨੂੰ ਕਿਸੇ ਨੇ ਅਫਸਰਾਂ ਨੇ ਕੰਮ ਨਹੀਂ ਕਰ ਦਿੱਤਾ ਸਾਡੀ ਕੋਈ ਸੁਣਵਾਈ ਨਹੀਂ ਤੇ ਉਹ ਚੀਫ ਮਿਨਿਸਟਰ ਕਹਾਦਾ ਹੈ ਜਿਹਦਾ ਕੋਈ ਸੁਣੇ ਨਾ ਜਿਹਦੀ ਕੋਈ ਗੱਲ ਨਾ ਕਰੇ ਕੋਈ ਐਮਐਲਏ ਲਉਣੀ ਹੈ ਮਿਲਦਾ ਕਿਸੇ ਨੂੰ ਕਿਸੇ ਨਾਲ ਕੋਈ ਗੱਲ ਨਹੀਂ ਕਰਦਾ ਤੇ ਉਹ ચીਫ ਮਿਨਿਸਟਰ ਦਾ ਟੋਟਲ ਲਿੰਕ ਜਿਹੜਾ ਲੋਕਾਂ ਨਾਲ ਟਕ ਟਕ ਚੁੱਕਿਆ ਕੋਈ ਵੀ ਸੁਆਇ ਆਪਣੇ ਆਨੰਦ ਲੈਣੇ ਘਰ ਦੇ ਵਿੱਚ ਬਹਿ ਕੇ ਮੈਂ ਕੀ ਕਹਾ ਇਹਦੀਆਂ ਮੈਂ ਸਮਝਦਾ ਇਹਦੀ ਛਿੱਲ ਦੇ ਅੜਵਾਗੇ ਜੋ ਲੋਕਾਂ ਦੀ ਹਾਲਾਤ ਹੈ ਇਹਨੂੰ ਭੱਜਣਾ ਪੈ ਭੱਜਣਾ ਪਊ ਤੇ ਕਿਸੇ ਨੇ ਮੁਲਕ ਛੱਡ ਕੇ ਭੱਜਣ ਨਹੀਂ ਦੇਣਾ ਇਹਨੂੰ ਇਹਦੇ ਇਹ ਹਾਲਾਤ ਬਣਨੇ ਜੇ ਤੁਹਾਡਾ ਸਰਕਾਰ ਨਹੀਂ ਜਾਂਦੀ ਉੱਥੇ ਸਰਕਾਰ ਕੇਂਦਰ ਦੀ ਕੋਲ ਤਾਂ ਫਿਰ ਤੁਹਾਡੇ ਬੰਨੂ ਕੀ ਅਸੈਸਮੈਂਟ ਕਿਵੇਂ ਹੋਊ ਅਸੈਸਮੈਂਟ ਕਿਵੇਂ ਹੋ ਜਿਹੜੀ ਜਿਹੜੀਆਂ ਹੁਣ ਐਨਡੀਆਰਫ ਕੰਮ ਕਰ ਰਹੀ ਹੈ ਹੁਣ ਆਰਮੀ ਕੰਮ ਕਰ ਰਹੀ ਹੈ ਉਹਨਾਂ ਪੈਰਾਮਿਲਟਰੀ ਫੋਰਸਿਸ ਕੰਮ ਕਰ ਰਹੀਆਂ ਏ ਉਹ ਕਿਹਦੇ ਕੰਟਰੈਕਸ਼ਨ ਤੇ ਕਰਦੀਆਂ ਏ ਡੀਸੀ ਦੇ ਡੀਸੀ ਆਰਡਰ ਦਿੰਦਾ ਵੀ ਹੁਣ ਆਰਮੀ ਐਂਟਰ ਕਰ ਜਵੇ ਹੁਣ 에ਅਰ ਫੋਰਸ ਦਾ ਹੈਲੀਕਾਪਟਰ ਐਂਟਰ ਕਰੇ ਇੰਨੇ ਬੰਦੇ ਸਾਨੂੰ ਚਾਹੀਦੀਆਂ ਇੰਨੀਆਂ ਸਾਨੂੰ ਆ ਗੱਡੀਆਂ ਚਾਹੀਦੀਆਂ ਜਿਹੜੀਆਂ ਜੀਐਸਡਬਲਿਊ ਵਾਲਿਆਂ ਦੀ ਫਰਦੀਆਂ ਏ ਉਹ ਜਿੱਨਾ ਚਰ ਉਸ ਡਿਸਟ੍ਰਿਕਟ ਦਾ ਡੀਸੀ ਡਿਪਟੀ ਕਲੈਕਟਰ ਨਹੀਂ ਹੁਕਮ ਕਰਦਾ ਕੋਈ ਉਹਨਾਂ ਚਰ ਕੋਈ ਵੀ ਸੈਂਟਰ ਸਰਕਾਰ ਕੋਈ ਵੀ ਵਿਭਾਗ ਉਹਨਾਂ ਚਰ ਨਹੀਂ ਹਿੱਲ ਸਕਦਾ ਇਹ ਇਹਨਾਂ ਨੂੰ ਦੇਣਾ ਹੀ ਪੈਣਾ ਅੰਕੜੇ ਨਹੀਂ ਸੈਂਟਰ ਨੂੰ ਕਿਵੇਂ ਪਤਾ ਲੱਗੂਗਾ ਵੀ ਕਿਹੜੇ ਪਿੰਡ ਚ ਕਿੰਨੇ ਘਰ ਨੇ ਕਿੰਨੇ ਕਿੰਨੇ ਉੱਥੇ ਜਾਨਵਰ ਸੀ ਕੋਈ ਤਾਂ ਦੱਸੂਗਾ ਨਾ ਇਸ ਕਰਕੇ ਇਹ ਜਲਦੀ ਤੋਂ ਜਲਦੀ ਜਾਗਣ ਇਹ ਕੰਮ ਜਿਹੜਾ ਕਰਨ ਵਾਲਾ ਇਹ ਨਹੀਂਗਾ ਵੀ ਫੋਟੋਆਂ ਖਿਚਾਉਣ ਉੱਤੇ ਨਾਲ ਥੋੜਾ ਕੰਮ ਆ ਵਡੇ ਲੈਵਲ ਤੇ ਮਦਦ ਕਰਨਾ ਥੱਲੇ ਵਲੰਟੀਅਰ ਪਾਰਟੀ ਦੇ ਕੈਡਰ ਬਹੁਤ ਹੁੰਦਾ ਜਿਹੜਾ ਥੱਲੇ ਕੰਮ ਕਰੇ ਪਰ ਤੁਸੀਂ ਤਾਂ ਹੈਲੀਕਾਪਟਰ ਚ ਹੋਈ ਉਹ ਐਸਐਚਓ ਮਾਰ ਦੇਣੀ ਸੀ ਉਹ ਐਸਐਚਓ ਉਹਨੂੰ ਕੀ ਵਿਚਾਰੀ ਨੂੰ ਟ੍ਰੇਨਿੰਗ ਆਰਡਰ ਹੋਇਆ ਪੁਲਿਸ ਵਾਲੇ ਇਹਨੂੰ ਕੋਈ ਹੋਰ ਨੂੰ ਕਿਸੇ ਨੂੰ ਕਰ ਨਹੀਂ ਸਕਦੇ ਪੁਲਿਸ ਸਿੱਖ ਹੁੰਦੀ ਹੈ ਵੀ ਸਰ ਠੀਕ ਤੇ ਉਹ ਚੜ ਗਈ ਵਿਚਾਰੀ ਉਹਨੂੰ ਕੋਈ ਟ੍ਰੇਨਿੰਗ ਸੀ ਜੇ ਉਹ ਡਿੱਗ ਜਾਂਦੀ ਹੈ ਹੈਲੀਕਾਪਟਰ ਚ ਹੈਲੀਕਾਪਟਰ ਇਹ ਯੂਜ਼ ਕਰਨ ਵਾਲਾ ਨਹੀਂਗਾ ਕਿ ਇਹ ਵੀ ਇਹ ਵੀ ਇੱਕ ਮਿਮਿਕ ਇੱਕ ਸਟੰਟ ਇਹ ਹੈਲੀਕਾਪਟਰ ਉਹ ਚੀਜ਼ਾਂ ਲਈ ਨਹੀਂ ਬਣੇ ਹੋਏ ਜਿੱਦੇ ਲਈ ਸਮਗਰੀ ਸਿਟੀ ਜਾ ਸਕੇ ਜਾਂ ਇਹਦੇ ਲਈ ਰੀਲੀਫ ਦਿੱਤੀ ਜਾ ਸਕੇ ਉਹ ਹੈਲੀਕਾਪਟਰ ਹੋਰ ਨੇ ਕਿ ਪਾਇਲਟ ਹੀ ਨਹੀਂਗੇ ਇਹ ਟ੍ਰੇਨਿੰਗ ਹੀ ਨਹੀਂਗੀ ਤੇ ਇਸ ਕਰਕੇ ਤੁਹਾਡਾ ਜਿਹੜਾ ਜਵਾਬ ਉਹ ਬੜਾ ਇਹ ਲੋਕਾਂ 'ਚ ਭਰਮ ਪਾਉਣ ਦੀ ਗੱਲਾਂ ਕਰਦੇ ਆ ਜਿੰਨਾ ਚਿਰ ਇਹ ਕੋਆਰਡੀਨੇਸ਼ਨ ਨਹੀਂ ਕਰਨਗੇ ਇਹਨਾਂ ਦਾ ਚੀਫ ਸਕੱਟਰੀ ਨਹੀਂ ਗੱਲ ਕਰੂਗਾ ਇਹਨਾਂ ਦਾ ਮੁੱਖ ਮੰਤਰੀ ਦਫ਼ਤਰ ਨਹੀਂ ਗੱਲ ਕਰੂਗਾ ਉਹਨਾਂ ਚਿਰ ਕੋਈ ਵੀ ਇਹ ਤਾਂ ਇੱਕ ਪਾਣੀ ਦੀ ਭੂਨ ਤੁਸੀਂ ਕਹਿੰਦੇ ਤੁਹਾਨੂੰ ਪਤਾ ਹੀ ਹੈ ਨਾ ਵੀ ਜਾ ਨਹੀਂ ਸਕਦੀ ਤੇ ਇਸ ਕਰਕੇ ਪੰਜਾਬ ਦੇ ਐਡਮਿਨਿਸਟ੍ਰੇਸ਼ਨ ਦੇ ਦਖਲਅੰਦਾਜ਼ੀ ਤੋਂ ਬਗੈਰ ਕਿਵੇਂ ਕੋਈ ਆ ਸਕਦਾ ਇਸ ਕਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਨਸ਼ੇ ਚੋਂ ਬਾਹਰ ਆਉਣਾ ਚਾਹੀਦਾ ਜਦੋਂ ਵੀ ਜਦ ਇਹ ਸੂਫੀ ਹਾਲਤ ਚ ਹੁੰਦੇ ਆ ਇਹਨਾਂ ਨੂੰ ਦਿੱਲੀ ਵੱਲੋਂ ਜਾਣਾ ਚਾਹੀਦਾ